ਦੇਖੋ, ਨਾ ਮਦਰ ਹੈ, ਨਾ ਫਾਦਰ ਹੈ, ਨਾ ਦੋਨੇ ਹੀ ਅਨਮੈਰਿਡ ਨੇ ਵਿਚਾਰੇ। ਘਰ ਨੂੰ ਦਰਵਾਜ਼ਾ ਵੱਜਾ। ਅਸੀਂ ਤੇ ਗੁਆਂਢੀ ਹੋਣ ਨਾਤੇ ਆਪਾਂ ਨੂੰ ਬਹੁਤ ਦੁੱਖ ਹੋਇਆ, ਸਾਰੇ ਪਿੰਡ 'ਚ ਸੋਗ ਦੀ ਲਹਿਰ ਹੈ। ਇਹ 15 ਅਕਤੂਬਰ ਨੂੰ ਇੱਥੋਂ ਘਰੋਂ ਚੱਲਿਆ ਵਾ ਤੇ ਸਾਨੂੰ ਤਾਂ ਹੁਣ ਬਾਅਦ 'ਚ ਪਤਾ ਲੱਗਾ ਵੀ ਏਜੰਟ ਜਿਹੜਾ ਉਹ ਹਰਿਆਣੇ ਦਾ ਸੀ, ਕੋਈ ਫੌਜੀ ਦੇ ਨਾਂ ਜਾਣਿਆ ਜਾਂਦਾ, ਹਰਿਆਣੇ ਦਾ ਏਜੰਟ ਸੀਗਾ। ਉਹਨੇ ਤੇ 42 ਲੱਖ ਰੁਪਈਆ ਕੀਤਾ ਸੀ ਵੀ ਮੈਂ ਤੇਰੀ ਡਾਇਰੈਕਟ ਫਲਾਈਟ ਕਰਾ ਕੇ ਤੈਨੂੰ ਬਚਾਵਾਂਗਾ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਰਸਤੇ ਵਿੱਚ ਜਾ ਕੇ ਮੁੜ ਕੇ ਇਹਨੂੰ ਸਾਰਾ ਹੀ ਪਨਾਮਾ ਦਾ ਜੰਗਲ ਤੁਰ ਕੇ ਲੰਘਣਾ ਪਿਆ। ਕੁਝ ਦਿਨ ਪਹਿਲਾਂ, ਕਰੀਬ 25 ਦਿਨ ਪਹਿਲਾਂ ਇਹ ਕੈਂਪ ਵਿੱਚ ਵੜਿਆ ਮੈਕਸੀਕੋ ਥਰੂ ਹੁੰਦਾ ਹੋਇਆ ਤੇ ਉੱਥੇ ਜਿਹੜੀ ਉਹ ਆਰਮੀ ਨੇ ਫੜ ਲਿਆ ਵਾ ਤੇ ਆ 25 ਦਿਨ ਬਾਅਦ ਇਹਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕਰਤਾ। ਤੇ ਸਾਨੂੰ ਵੀ ਅੱਜ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਵਾਲੇ ਤੋਂ ਪਤਾ ਲੱਗਾ ਵੀ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਰਾਤ ਅੱਜ ਵਾਪਸ ਆ ਰਿਹਾ। ਇਹ ਮੁੰਡੇ ਨੇ ਇੰਜੀਨੀਅਰ ਕੀਤੀ ਆ, ਪੜ੍ਹਿਆ ਲਿਖਿਆ ਮੁੰਡਾ, ਕੋਈ ਇਹਨੂੰ 20,000 ਤੇ ਰੱਖੇਗਾ ਤੇ ਇਹਦੇ ਮਨ ਤੇ ਕੀ ਬੀਤੇਗੀ? ਤੇ ਸਰਕਾਰਾਂ ਜ਼ਿੰਮੇਵਾਰ ਆ ਜੀ, ਜੇ ਬੱਚਿਆਂ ਨੂੰ ਸਰਵਿਸ ਦੇਣ ਉਹਨਾਂ ਦੀ ਯੋਗਤਾ ਦੇਖ ਕੇ।
ਅਮਰੀਕਾ ਸਰਕਾਰ ਦੇ ਵੱਲੋਂ ਅੱਜ ਆਪਣਾ ਦੂਜਾ ਜਹਾਜ਼ ਜਿਹੜਾ ਵਾ ਉਹ ਅੰਮ੍ਰਿਤਸਰ ਭੇਜਿਆ ਜਾ ਰਿਹਾ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 119 ਪ੍ਰਵਾਸੀ ਭਾਰਤੀਆਂ ਨੂੰ ਜਿਹੜਾ ਵਾ ਉੱਥੋਂ ਡਿਪੋਰਟ ਕਰ ਦਿੱਤਾ ਗਿਆ, ਜਿਸ ਦੇ ਵਿੱਚੋਂ 11 ਜਿਹੜੇ ਨੇ ਪ੍ਰਵਾਸੀ ਭਾਰਤੀ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗੇ ਨੇ, ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਹੈਗਾ Gurpal Singh, ਜੋ ਕਿ ਗੁਰਦਾਸਪੁਰ ਦੇ ਜਿਹੜਾ ਪਿੰਡ ਹੈਗਾ ਵਾ ਰਾਜੂ ਬੇਲਾ, ਉੱਥੋਂ ਦਾ ਰਹਿਣ ਵਾਲਾ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਰਾਜੂ ਬੇਲੇ ਦੇ ਜਿਹੜਾ ਪਿੰਡ ਹੈਗਾ ਉਸ ਦੇ ਵਿੱਚ Gurpal Singh ਦਾ ਘਰ ਹੈਗਾ ਵਾ। ਕਾਫੀ ਛੋਟਾ ਜਿਹਾ ਘਰ ਹੈਗਾ ਵਾ। ਕਾਫੀ ਮਿਹਨਤ ਤੋਂ ਬਾਅਦ ਇਹ ਨੌਜਵਾਨ ਜਿਹੜਾ ਵਾ ਲੱਖਾਂ ਰੁਪਏ ਖਰਚ ਕੇ ਅਮਰੀਕਾ ਜਾਣਾ ਚਾਹੁੰਦਾ ਸੀ, ਲੇਕਿਨ ਉੱਥੋਂ ਦੀ ਸਰਕਾਰ ਨੇ, ਉੱਥੋਂ ਦੀ ਆਰਮੀ ਨੇ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਤਾਂ ਹੁਣ ਉਸ ਨੂੰ ਡਿਪੋਰਟ ਜਿਹੜਾ ਵਾ ਕੀਤਾ ਜਾ ਰਿਹਾ। ਅੱਜ 119 ਪ੍ਰਵਾਸੀ ਭਾਰਤੀ ਜਿਹੜੇ ਨੇ amritsar airport ਤੇ ਉਤਰਨਗੇ। ਮੈਂ ਤੁਹਾਨੂੰ ਦੱਸ ਦਵਾਂ ਕਿ Gurpal Singh ਦੇ ਮਾਤਾ-ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਇਸ ਦਾ ਇੱਕ ਛੋਟਾ ਭਰਾ ਜਿਹੜਾ ਹੈਗਾ ਵਾ ਉਹ ਪਹਿਲਾਂ ਹੀ 2 ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਤੇ ਇਹ ਵੀ ਆਪਣੇ ਚੰਗੇ ਭਵਿੱਖ ਦੇ ਲਈ ਆਪਣੇ ਭਰਾ ਦੇ ਕੋਲੋਂ ਜਾਣਾ ਚਾਹੁੰਦਾ ਸੀਗਾ, ਲੇਕਿਨ ਉੱਥੇ ਜਾ ਕੇ ਜਿਹੜਾ ਵਾ ਜਦੋਂ ਇਹ ਦੱਸਿਆ ਜਾ ਰਿਹਾ ਕਿ ਪਨਾਮਾ ਦੇ ਜੰਗਲਾਂ ਦੇ ਵਿੱਚੋਂ, ਕਿਉਂਕਿ ਏਜੰਟ ਨੇ ਇਸ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਉੱਥੇ ਅਮਰੀਕਾ ਪਹੁੰਚਾਉਣਾ ਸੀਗਾ, ਅਮਰੀਕਾ ਜੇ ਪਹੁੰਚਿਆ ਸੀ ਤਾਂ ਕੁਝ ਸਮਾਂ ਪਹਿਲਾਂ ਹੀ ਉਸ ਨੂੰ ਜਿਹੜਾ ਵਾ ਉੱਥੋਂ ਦੀ ਜਿਹੜੀ ਸਰਕਾਰ ਹੈਗੀ, ਉੱਥੋਂ ਦੀ ਜਿਹੜੀ ਆਰਮੀ ਹੈਗੀ ਅਮਰੀਕਾ ਦੀ, ਉਸਨੇ ਗ੍ਰਿਫਤਾਰ ਕਰ ਲਿਆ। ਤਾਂ ਕੁਝ ਸਮਾਂ ਉਸ ਨੂੰ ਆਪਣੇ ਕੈਂਪ ਦੇ ਵਿੱਚ, ਜਿਹੜਾ ਆਰਮੀ ਕੈਂਪ ਹੈਗਾ, ਉੱਥੇ ਰੱਖਣ ਤੋਂ ਬਾਅਦ ਆਖਰਕਾਰ ਉਸ ਨੂੰ ਜਿਹੜਾ ਵਾ ਡਿਪੋਰਟ ਕਰ ਦਿੱਤਾ ਗਿਆ। ਤਾਂ ਅੱਜ 119 ਪ੍ਰਵਾਸੀ ਭਾਰਤੀ ਜਿਹੜੇ ਨੇ ਉਹ amritsar airport ਤੇ ਉਤਰਨਗੇ। ਇਹ ਅੱਜ ਜਿਹੜਾ Gurpal Singh ਦੇ ਜਿਹੜੇ ਮਾਤਾ-ਪਿਤਾ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੇ ਚਾਚਾ ਜੀ ਸਾਡੇ ਨਾਲ ਨੇ, ਉਹਨਾਂ ਦੇ ਮੌਜੂਦ ਨੇ ਤੇ ਇਹ ਸਾਬਕਾ ਸਰਪੰਚ ਨੇ, ਉਹਨਾਂ ਤੋਂ ਜਾਣਦੇ ਆ। ਇਹ ਭਾਜੀ ਦੱਸ ਦਿਓ ਜੀ, ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਨੌਜਵਾਨ ਸੀਗਾ Gurpal Singh ਅਮਰੀਕਾ ਗਿਆ ਸੀ, ਤਾਂ ਕੀ ਪਰਿਵਾਰ ਦੇ ਹਾਲਾਤ ਨੇ?
ਦੇਖੋ, ਬਹੁਤ ਗਰੀਬ ਪਰਿਵਾਰ ਆ ਜੀ। ਇਹ 15 ਅਕਤੂਬਰ ਨੂੰ ਇੱਥੋਂ ਘਰੋਂ ਚੱਲਿਆ ਵਾ ਤੇ ਸਾਨੂੰ ਤਾਂ ਹੁਣ ਬਾਅਦ ਚ ਪਤਾ ਲੱਗਾ ਵੀ ਏਜੰਟ ਜਿਹੜਾ ਉਹ ਹਰਿਆਣੇ ਦਾ ਸੀ, ਕੋਈ ਫੌਜੀ ਦੇ ਨਾਂ ਜਾਣਿਆ ਜਾਂਦਾ, ਹਰਿਆਣੇ ਦਾ ਏਜੰਟ ਸੀਗਾ। ਉਹਨੇ ਤੇ 42 ਲੱਖ ਰੁਪਈਆ ਕੀਤਾ ਸੀ ਵੀ ਮੈਂ ਤੇਰੀ ਡਾਇਰੈਕਟ ਫਲਾਈਟ ਕਰਾ ਕੇ ਤੈਨੂੰ ਬਚਾਵਾਂਗਾ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਇਆ। ਰਸਤੇ ਵਿੱਚ ਜਾ ਕੇ ਮੁੜ ਕੇ ਇਹਨੂੰ ਸਾਰਾ ਹੀ ਪਨਾਮਾ ਦਾ ਜੰਗਲ ਤੁਰ ਕੇ ਲੰਘਣਾ ਪਿਆ। ਕੁਝ ਦਿਨ ਪਹਿਲਾਂ, ਕਰੀਬ 25 ਦਿਨ ਪਹਿਲਾਂ ਇਹ ਕੈਂਪ ਵਿੱਚ ਵੜਿਆ ਮੈਕਸੀਕੋ ਥਰੂ ਹੁੰਦਾ ਹੋਇਆ ਤੇ ਉੱਥੇ ਜਿਹੜੀ ਉਹ ਆਰਮੀ ਨੇ ਫੜ ਲਿਆ ਵਾ ਤੇ ਆ 25 ਦਿਨ ਬਾਅਦ ਇਹਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕਰਤਾ ਤੇ ਸਾਨੂੰ ਵੀ ਅੱਜ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਵਾਲੇ ਤੋਂ ਪਤਾ ਲੱਗਾ ਵੀ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਰਾਤ ਅੱਜ ਵਾਪਸ ਆ ਰਿਹਾ। ਤੇ ਬਹੁਤ ਗਰੀਬ ਪਰਿਵਾਰ ਆ, ਬਹੁਤ ਮਾੜੀ ਗੱਲ ਹੋਈ ਆ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਵੀ ਜਿਹੜਾ ਇਹ ਏਜੰਟ ਫੌਜੀ ਹਰਿਆਣੇ ਦੇ ਨਾਂ ਦਾ ਵਾ, ਹੁਣ ਮੁੰਡੇ ਨੂੰ ਸਾਰਾ ਪਤਾ, ਉਹ ਆਣ ਕੇ ਦੱਸੇਗਾ ਵੀ ਕਿਹੜਾ ਬੰਦਾ ਕਿੱਥੋਂ ਦਾ ਸੀਗਾ, ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ ਤੇ ਇਹਨੂੰ ਜਿਹੜੇ ਪੈਸੇ ਆ ਵਾਪਸ ਦਵਾਏ ਜਾਣ।
ਮਤਲਬ ਜਿਹੜੀ ਕਾਰਵਾਈ ਏਜੰਟ ਦੇ ਖਿਲਾਫ ਹੋਣੀ, ਕਿਉਂਕਿ ਏਜੰਟ ਜਿਹੜੇ ਲਗਾਤਾਰ ਇੱਦਾਂ ਕਹਿ ਰਹੇ ਵੀ ਪਨਾਮਾ ਦੇ ਜੰਗਲਾਂ ਵਿੱਚੋਂ ਨੌਜਵਾਨਾਂ ਨੂੰ ਭੇਜਿਆ ਜਾਵੇਗਾ, ਲੇਕਿਨ ਨੌਜਵਾਨ ਲੱਖਾਂ ਰੁਪਏ ਖਰਚ ਕੇ ਜਾ ਰਹੇ ਨੇ, ਮੁੜ ਕੇ ਇਹ ਹਾਲਾਤ ਹੋ ਰਹੇ ਨੇ।
ਬਹੁਤ ਮਾੜੀ ਗੱਲ ਆ ਜੀ, ਇਸ ਤਰ੍ਹਾਂ ਇਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ। ਇਹਨਾਂ ਸਾਰਾ ਪੰਜਾਬ ਦੀ ਬਰਬਾਦੀ ਹੋਈ ਆ, ਇਹ ਅਸੀਂ ਨਿੰਦਿਆ ਕਰਦੇ ਆ ਜੀ। ਇਹਨਾਂ ਨੂੰ ਗਲਤ ਝਾਂਸੇ 'ਚ ਲਾ ਕੇ ਬੰਦਿਆਂ ਨੂੰ ਨਹੀਂ ਭੇਜਣਾ ਚਾਹੀਦਾ।
ਜਿਸ ਤਰ੍ਹਾਂ ਦੇ ਨਾਲ ਕੇਂਦਰ ਸਰਕਾਰ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈਗੇ ਨੇ ਨਰਿੰਦਰ ਮੋਦੀ, ਉਹਨਾਂ ਦੇ ਵੱਲੋਂ ਵੀ ਜਾ ਕੇ ਜਿਹੜਾ ਟਰੰਪ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਕੰਮ ਵਾ ਇਹ ਰੋਕਣਾ ਚਾਹੀਦਾ ਵਾ। ਤੁਸੀਂ ਕੀ ਮੰਨਦੇ ਹੋ ਵੀ ਇਹ ਕੰਮ ਰੁਕੂਗਾ ਜਾਂ ਕਿਸ ਤਰ੍ਹਾਂ ਦੇ ਨਾਲ?
ਦੇਖੋ, ਜੇ ਸਰਕਾਰ ਬੱਚਿਆਂ ਨੂੰ ਸਰਵਿਸ ਦਏ, ਇਹ ਮੁੰਡੇ ਨੇ ਇੰਜੀਨੀਅਰ ਕੀਤੀ ਆ, ਪੜ੍ਹਿਆ ਲਿਖਿਆ ਮੁੰਡਾ, ਕੋਈ ਇਹਨੂੰ 20,000 ਤੇ ਰੱਖੇਗਾ ਤੇ ਇਹਦੇ ਮਨ ਤੇ ਕੀ ਬੀਤੇਗੀ? ਇਹ ਤੇ ਸਰਕਾਰਾਂ ਜ਼ਿੰਮੇਵਾਰ ਆ ਜੀ। ਜੇ ਬੱਚਿਆਂ ਨੂੰ ਸਰਵਿਸ ਦੇਣ ਉਹਨਾਂ ਦੀ ਯੋਗਤਾ ਦੇਖ ਕੇ, ਬੱਚੇ ਕਦੀ ਵੀ ਬਾਹਰ ਨਹੀਂ ਜਾਣਗੇ। ਇਹ ਤੇ ਇੱਕ ਬਹੁਤ ਸਰਕਾਰ ਜ਼ਿੰਮੇਵਾਰ ਆ ਜੀ ਇਹਨਾਂ ਦੀ। ਜੇ ਸਰਕਾਰ ਸਰਵਿਸ ਦੇ ਹਰ ਬੱਚੇ ਨੂੰ, ਕੋਈ ਬਾਹਰ ਨਹੀਂ ਜਾਏਗਾ। ਆਪਣੇ ਭਵਿੱਖ ਵਾਸਤੇ ਬਾਹਰ ਜਾ ਰਹੇ ਆ ਜੀ।
ਹੁਣ ਸ਼ਾਮ ਤੱਕ ਵਾਪਸ ਆ ਜਾਣਗੇ?
ਦੇਖੋ, ਸਾਨੂੰ ਸ਼ਾਮ ਤੱਕ ਵੀ ਘਰ ਵਾਪਸ ਆ ਜਾਏਗਾ ਜੀ। ਦੇਖੋ, ਨਾ ਮਦਰ ਹੈ ਨਾ ਫਾਦਰ ਹੈ, ਨਾ ਦੋਨੇ ਹੀ ਅਨਮੈਰਿਡ ਨੇ ਵਿਚਾਰੇ। ਘਰ ਨੂੰ ਦਰਵਾਜ਼ਾ ਵੱਜਾ। ਅਸੀਂ ਤੇ ਗਵਾਂਢੀ ਹੋਣ ਨਾਤੇ ਆਪਾਂ ਨੂੰ ਬਹੁਤ ਦੁੱਖ ਹੋਇਆ, ਸਾਰੇ ਪਿੰਡ 'ਚ ਸੋਗ ਦੀ ਲਹਿਰ ਹੈ। ਅਸੀਂ ਸਾਰਾ ਪਿੰਡ ਹੀ ਚਾਹੁੰਦੇ ਆ ਵੀ ਇਸ ਬੱਚੇ ਨਾਲ ਬਹੁਤ ਧੱਕਾ ਹੋਇਆ, ਇਹਦਾ ਸਰਕਾਰ ਜਿਹੜੀ ਆ ਉਹ ਮੁਆਵਜ਼ਾ ਦਵਾਏ ਬਣਦਾ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਹ Gurpal Singh ਦਾ ਘਰ ਹੈਗਾ ਵਾ। ਕਾਫੀ ਗਰੀਬ ਪਰਿਵਾਰ ਸੀ, ਜਿਸ ਤਰ੍ਹਾਂ ਦੇ ਨਾਲ ਸਾਬਕਾ ਸਰਪੰਚ ਜਿਹੜੇ ਨੇ ਦੱਸ ਰਹੇ ਕਿ ਕਾਫੀ ਗਰੀਬ ਪਰਿਵਾਰ ਸੀ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਇਹ ਵੀ ਆਪਣੇ ਭਰਾ ਦੇ ਕੋਲੋਂ ਜਾਣਾ ਚਾਹੁੰਦਾ ਸੀ, ਕਿਉਂਕਿ 2 ਸਾਲ ਪਹਿਲਾਂ ਹੀ ਇਸ ਦਾ ਭਰਾ ਜਿਹੜਾ ਵਾ ਅਮਰੀਕਾ ਦੇ ਕੋਲ ਗਿਆ ਗਿਆ ਸੀਗਾ। ਤਾਂ ਉਹ ਵੀ ਇਹ ਆਪਣਾ ਭਰਾ ਜਿਹੜਾ ਹੈਗਾ Gurpal Singh ਵੀ ਅਮਰੀਕਾ ਜਾ ਕੇ ਆਪਣੇ ਭਰਾ ਦੇ ਕੋਲੋਂ ਜਾਣਾ ਚਾਹੁੰਦਾ ਸੀ ਤਾਂ ਜੋ ਉਹਦਾ ਭਵਿੱਖ ਜਿਹੜਾ ਵਾ ਸੁਨਹਿਰੀ ਬਣ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਸਪੋਕਸਮੈਨ ਟੀਵੀ, Gurdaspur.